ਲੰਘੀ ਰਾਤ ਦੁਬਾਰਾ ਪੰਜਾਬ ਅੰਦਰ, ਜੈਸਲਮੇਰ, ਰਾਜਸਥਾਨ ਅੰਦਰ ਔਰ ਜੰਮੂ ਕਸ਼ਮੀਰ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਤੇ ਸ਼ੈਲਿੰਗ ਹੋਈ ਹੈ, ਡਰੋਨਸ ਆਏ ਹੈ, ਜੋ ਜਾਣਕਾਰੀ ਹੁਣ ਤੱਕ ਸਾਹਮਣੇ ਆ ਰਹੀ ਹੈ। ਪਰ ਭਾਰਤੀ ਫੌਜ ਨੇ, ਭਾਰਤ ਦੀ ਜਾਂਬਾਜ਼ ਫੌਜ ਨੇ ਉਹਨਾਂ ਨੂੰ ਹਵਾ ਦੇ ਵਿੱਚ ਹੀ ਨਿਊਟਰਲਾਈਜ਼ ਕਰ ਦਿੱਤਾ। ਇਹ ਜਾਣਕਾਰੀ ਹੁਣ ਤੱਕ ਸਾਹਮਣੇ ਆਈ ਹੈ। ਬਹੁਤ ਸਾਰੇ ਚੈਨਲਸ ਬਹੁਤ ਕੁਝ ਦੱਸ ਰਹੇ ਆ, ਬਹੁਤ ਕੁਝ ਪ੍ਰਚਾਰਿਆ ਜਾ ਰਿਹਾ, ਪਰ ਕੁਝ ਗੱਲਾਂ ਦੱਸਣੀਆਂ ਜ਼ਰੂਰੀ ਨੇ। ਹੋਇਆ ਕੀ ਹੈ, ਵਾਪਰਿਆ ਕੀ ਹੈ ਤੇ ਵਾਪਰ ਕੀ ਸਕਦਾ ਹੈ? ਕਿਉਂਕਿ ਜੇ ਸੂਤਰਾਂ ਦੀ ਗੱਲ ਕਰੀਏ ਤੇ ਪਾਕਿਸਤਾਨ ਮੀਡੀਆ ਦੇ ਵਿੱਚ ਸ਼ਾਹਬਾਜ਼ ਸ਼ਰੀਫ ਦੇ ਕੁਝ ਨਵੇਂ ਬਿਆਨ ਵੀ ਚੱਲ ਰਹੇ ਨੇ ਤੇ ਇੱਧਰਲੇ ਪਾਸੇ ਕੀ ਕੁਝ ਵਾਪਰਿਆ ਤੇ ਕੀ ਕੁਝ ਵਾਪਰ ਸਕਦਾ, ਉਹਦੀਆਂ ਚਰਚਾਵਾਂ ਵੀ ਚੱਲਦੀਆਂ ਪਈਆਂ। ਮੇਰੇ ਨਾਲ ਸੀਨੀਅਰ ਪੱਤਰਕਾਰ ਡਾਕਟਰ ਸੁਰਿੰਦਰਪਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ। ਡਾਕਟਰ ਸਾਹਿਬ, ਸਮਾਂ ਦਿੱਤਾ, ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਡਾਕਟਰ ਸਾਹਿਬ, ਕੱਲ ਕੀ ਵਾਪਰਿਆ ਪੰਜਾਬ ਦੇ ਵਿੱਚ, ਜੰਮੂ ਕਸ਼ਮੀਰ 'ਚ, ਰਾਜਸਥਾਨ ਦੇ ਵਿੱਚ? ਲੋਕ ਦਹਿਸ਼ਤ ਦੇ ਵਿੱਚ ਸੀ ਉਸ ਵੇਲੇ। ਰਾਤ ਮੈਨੂੰ ਲੱਗਦਾ 9 ਵਜੇ ਤੋਂ ਬਾਅਦ ਇਹ ਸਾਰਾ ਕੰਮ ਸ਼ੁਰੂ ਹੋਇਆ ਤੇ ਉਸ ਤੋਂ ਬਾਅਦ ਅੱਧੀ ਰਾਤ ਤੱਕ ਚੱਲਦਾ ਰਿਹਾ।
ਦੇਖੋ, ਕਿਤੇ ਨਾ ਕਿਤੇ ਜਦੋਂ ਹਿੰਦੁਸਤਾਨ ਨੇ Operation Sindoor ਦੇ ਰਾਹੀਂ ਜਿਹੜੀ ਹੈ ਏਅਰ ਸਟ੍ਰਾਈਕ ਕੀਤੀਆਂ ਵਾ, 9 ਥਾਵਾਂ ਦੇ ਉੱਤੇ ਅੱਤਵਾਦੀਆਂ ਦੇ ਟਿਕਾਣੇ ਜਿਹੜੇ ਧਵਸਤ ਕੀਤੇ, ਉਸ ਤੋਂ ਬਾਅਦ ਉਹਨਾਂ ਦੇ ਵਿੱਚ ਬਹੁਤ ਜ਼ਿਆਦਾ ਪਾਕਿਸਤਾਨ ਦੀ ਆਰਮੀ ਨੂੰ, ਰੇਂਜਰਸ ਨੂੰ ਲੱਗ ਰਿਹਾ ਕਿ ਅਸੀਂ ਬਹੁਤ ਔਧੇ ਮੂੰਹ ਗਿਰੇ ਹਾਂ, ਜਿਹਨੂੰ ਆਪਾਂ ਪੰਜਾਬੀ 'ਚ ਪੁੱਠੇ ਮੂੰਹ ਕਹਿੰਦੇ ਹਾਂ, ਉਹ ਜਿਹੜਾ ਵਾ ਡਿੱਗੇ ਆ ਤੇ ਉਹਨਾਂ ਦੀ ਉੱਥੇ ਪਾਕਿਸਤਾਨ 'ਚ ਹਾਲਾਤ ਵੀ ਖਰਾਬ ਹੋਏ ਆ। ਤੁਸੀਂ ਦੇਖਿਆ ਕਿ ਇਹ ਵੀ ਖਬਰਾਂ ਨਸ਼ਰ ਹੋ ਰਹੀਆਂ ਕਿ ਪਾਕਿਸਤਾਨ ਦੇ ਵਿੱਚ ਆਰਮੀ ਚੀਫ ਨੂੰ ਬਦਲਿਆ ਜਾ ਰਿਹਾ, ਨਵੇਂ ਆਰਮੀ ਚੀਫ ਨੂੰ ਲਿਆਂਦਾ ਜਾ ਰਿਹਾ, ਪੁਰਾਣੇ ਨੂੰ ਹਟਾਇਆ ਜਾ ਰਿਹਾ, ਕਿਉਂਕਿ ਹਿੰਦੁਸਤਾਨ ਨੇ ਬੜੀ ਇੱਕ ਤਿੱਖੀ ਸਟ੍ਰਾਈਕ ਮਾਰੀ ਹੈ ਜਿਹਦੇ 'ਚ ਜੈਸ਼ ਏ ਮੁਹੰਮਦ ਦੇ ਹਾਫਿਜ਼ ਸਈਦ ਦਾ ਪੂਰਾ ਪਰਿਵਾਰ ਜਿਹੜਾ ਉਹ ਉੜ ਗਿਆ। 14 ਜਿਹੜੇ ਉਹਦੇ ਪਰਿਵਾਰ ਦੇ ਮੈਂਬਰ ਨੇ ਜਿਹੜੇ ਸਵਾਈ ਨਾਲਾ ਇਲਾਕੇ ਦੇ ਵਿੱਚ ਜੈਸ਼ ਹੈੱਡਕੁਆਟਰ 'ਚ ਰਹਿੰਦੇ ਸੀ। ਉਸ ਤੋਂ ਬਾਅਦ ਚੀਖਾਂ ਤਾਂ ਵੱਜਣੀਆਂ ਔਰ ਉਹਨਾਂ ਨੇ ਕੱਲ੍ਹ ਰਾਤੀ ਕਈ ਡਰੋਨ ਜਿਹੜੇ ਆ ਉਹ ਜਲੰਧਰ ਵੱਲ ਭੇਜੇ ਆ, ਕਿਉਂਕਿ ਸਾਡਾ ਜਿਹੜਾ ਜਲੰਧਰ ਹੈ ਉਹ ਇਸ ਟਾਈਮ ਸਭ ਤੋਂ ਵੱਡਾ ਜਿਹੜਾ ਵਾ ਉਹ ਸੈਂਸਟਿਵ ਹੈਗਾ, ਸੰਵੇਦਨਸ਼ੀਲ ਹੈ। ਕਾਰਨ ਇਹ ਹੈ ਕਿ ਆਰਮੀ ਦਾ ਪੂਰਾ ਐਮੂਨੇਸ਼ਨ ਡਿਪੋ, ਜਿਹੜੇ ਹਿੰਦੁਸਤਾਨ 'ਚ 12 ਐਮੂਨੇਸ਼ਨ ਡਿਪੋ ਹੈ, ਇੱਕ ਜਿਹੜਾ ਜਲੰਧਰ ਦੇ ਵਿੱਚ ਸੂਰਾਨੱਸੀ 'ਚ ਹੈ, ਦੂਸਰਾ ਇੰਡੀਅਨ ਆਇਲ ਤੇ ਹਿੰਦੁਸਤਾਨ ਪੈਟਰੋਲੀਅਮ ਦਾ ਜਿਹੜਾ ਇੱਥੇ ਬਹੁਤ ਵੱਡਾ ਕੇਂਦਰ ਹੈਗਾ ਜਿੱਥੇ ਰਿਫਾਈਨਰੀ ਹੈਗੀ ਹੈ। ਪਾਣੀਪਤ ਤੋਂ ਬਾਅਦ ਰਿਫਾਈਨਰੀ ਜਿਹੜੀ ਹੈ ਸਿੱਧੀ ਇੱਥੇ ਹੈਗੀ ਹੈ। ਅੰਬਾਲੇ ਹੈ, ਪਾਣੀਪਤ ਹੈ ਔਰ ਜਲੰਧਰ ਹੈ। ਜਲੰਧਰ ਤੋਂ ਹੀ ਸਾਰੀ ਸ਼੍ਰੀਨਗਰ ਨੂੰ, J&K ਨੂੰ ਪੈਟਰੋਲ ਤੇ ਜਿਹੜੀ ਡੀਜ਼ਲ ਦੀ ਸਪਲਾਈ ਜਾਂ ਹੋਰ ਜਿਹੜੀਆਂ ਮਤਲਬ ਗੈਸ ਦੀ ਸਪਲਾਈ ਆ, ਉਹ ਜਲੰਧਰ ਦੇ ਡਿਪੂ ਤੋਂ ਆ। ਤੀਜਾ ਜਿਹੜਾ ਵਾ Indian Tibet Border Police Force ਦਾ ਹੈੱਡਕੁਆਟਰ ਆਪਣਾ ਨੈਸ਼ਨਲ ਹਾਈਵੇ ਦੇ ਉੱਤੇ ਹੈ।
ਨਾਲ ਹੀ ਉਹਦੇ CRPF ਦਾ ਹੈੱਡਕੁਆਟਰ ਹੈ, ਸੈਂਟਰਲ ਰਿਜ਼ਰਵ ਪੁਲਿਸ ਫੋਰਸ ਦਾ। ਉਸ ਤੋਂ ਇਲਾਵਾ ਜਿਹੜੀ 553 ਕਿਲੋਮੀਟਰ ਪੰਜਾਬ ਦੀ ਸਰਹੱਦ ਹੈ, ਉਹਦਾ ਫਰੰਟੀਅਰ ਹੈੱਡਕੁਆਟਰ ਵੀ ਜਲੰਧਰ ਹੈ, ਬਾਰਡਰ ਸਿਕਿਉਰਿਟੀ ਫੋਰਸ ਦਾ, ਜਿਹੜਾ ਸ਼ਹਿਰ ਦੇ ਵਿੱਚੋਂ ਵਿੱਚ ਹੈਗਾ। ਉਸ ਤੋਂ ਇਲਾਵਾ Punjab Armed Force, Punjab Armed Police, ਜਿਹੜੀ punjab police ਦੀ ਟ੍ਰੇਨਿੰਗ ਸੈਂਟਰ ਹੈ, PAP ਜਿਹਨੂੰ ਕਹਿੰਦੇ ਆ, ਉਹਦਾ ਹੈੱਡਕੁਆਟਰ ਵੀ ਪੰਜਾਬ ਦਾ ਜਲੰਧਰ ਦੇ ਵਿੱਚ ਹੈਗਾ। ਮਹਾਰਾਜਾ ਰਣਜੀਤ ਸਿੰਘ ਪੁਲਿਸ ਅਕੈਡਮੀ, ਜਿਹਦੇ 'ਚ ਪੁਲਿਸ ਦੇ ਵੱਖ-ਵੱਖ ਅਫਸਰਾਂ ਨੂੰ ਟ੍ਰੇਨਿੰਗ ਦਿੱਤੀ ਜਾਂਦੀ ਹੈ ਹਿੰਦੁਸਤਾਨ ਦੇ ਵੱਖ-ਵੱਖ ਸੂਬਿਆਂ ਦੇ ਉੱਚੋਂ, ਉਹਨਾਂ ਦੀ ਅਕੈਡਮੀ ਵੀ ਜਲੰਧਰ ਦੇ ਵਿੱਚ ਹੈਗੀ ਹੈ। ਵਜਰ ਕੋਰ ਦਾ ਹੈੱਡਕੁਆਟਰ, ਜਿਹਨੂੰ ਜਲੰਧਰ ਕੈਂਟੋਨਮੈਂਟ ਏਰੀਆ, ਉਹ ਵੀ ਜਲੰਧਰ 'ਚ ਹੈਗਾ। ਸੋ ਕਹਿਣ ਦਾ ਮੇਰਾ ਸਿਰਫ ਇਹ ਮਕਸਦ ਹੈਗਾ ਕਿ ਜਲੰਧਰ ਜਿਹੜਾ ਹੈ ਉਹ ਬੜਾ ਸੈਂਸਿਟਿਵ ਹੈ। ਇਸੇ ਕਰਕੇ ਉਹਨਾਂ ਨੇ ਕੱਲ੍ਹ ਜਿਹੜੇ ਡਰੋਨ ਹੈ ਉਹ ਜਲੰਧਰ ਵੱਲ ਭੇਜੇ ਆ ਔਰ ਸੂਰਾਨਸੀ ਦੇ ਲਾਗੇ ਛਾਗੇ ਉਹ ਡਰੋਨ ਵੇਖੇ ਵੀ ਗਏ ਨੇ ਲੋਕਾਂ ਵੱਲੋਂ ਬਾਅਦ ਦੇ ਵਿੱਚ, ਕਿਉਂਕਿ ਸੂਰਾਨਸੀ ਐਮੂਨੇਸ਼ਨ ਡਿਪੂ ਹੈ, ਰਸਤੇ ਦੇ ਵਿੱਚ ਅਠੌਲੇ ਦੇ ਕੋਲ ਜਿਹੜਾ ਮੰਡ ਦਾ ਇਲਾਕਾ ਹੈਗਾ ਉਹ, ਤੇ ਦੂਜਾ ਜਿਹੜਾ ਮੰਡ ਦਾ ਬਿਆਸ ਦਰਿਆ ਦੇ ਨਾਲ ਇਲਾਕਾ, ਉੱਥੋਂ ਆਰਮੀ ਨੇ ਡਰੋਨਸ ਦੇ ਉੱਤੇ ਜਿਹੜੇ ਆ ਲਗਾਤਾਰ ਗੋਲੇ ਵੀ ਸੁੱਟੇ ਨੇ ਔਰ ਉਹਨੂੰ ਨਿਊਟਰਲਾਈਜ਼ ਵੀ ਕੀਤਾ। ਔਰ ਜਿਹੜੇ ਆ ਕਿਉਂਕਿ ਇਹ ਡਰੋਨ ਜਿਹੜੇ ਆ ਕਰੀਬ 11:20 ਤੇ ਜਿੰਨੇ ਡਰੋਨ ਜਲੰਧਰ ਵੱਲ ਆਏ ਸੀ ਉਹਨਾਂ ਨੂੰ ਨਿਊਟਰਲਾਈਜ਼ ਕਰਤਾ ਗਿਆ, ਉਹਨਾਂ ਨੂੰ ਖਤਮ ਕਰਤਾ ਗਿਆ। ਪ੍ਰਸ਼ਾਸਨ, ਕਿਉਂਕਿ ਮੰਡ ਦਾ ਜਿਹੜਾ ਦਰਿਆ ਦਾ ਇਲਾਕਾ ਔਰ ਸੰਘਣੇ ਇਲਾਕੇ ਨੇ, ਉੱਧਰਲੇ ਪਾਸੇ ਜਿਹੜਾ ਪ੍ਰਸ਼ਾਸਨ ਹੁਣ ਸਰਚ ਆਪਰੇਸ਼ਨ ਚਲਾ ਰਿਹਾ, ਵੇਖੇ ਜਾ ਰਹੇ ਨੇ ਵੀ ਡਰੋਨ ਜਿਹੜੇ ਆ ਉਹ ਕਿੱਥੇ ਡਿੱਗੇ ਨੇ, ਕਿੱਥੇ ਨਹੀਂ ਡਿੱਗੇ ਨੇ, ਉਹਨਾਂ ਦੀ ਭਾਲ ਕੀਤੀ ਜਾ ਰਹੀ ਹੈ। ਲੇਕਿਨ ਗੱਲ ਇਹ ਹੈ ਕਿ ਪਾਕਿਸਤਾਨ ਵੱਲੋਂ ਸ਼ਰਾਰਤ ਕੀਤੀ ਗਈ ਹੈ, ਬਾਰ-ਬਾਰ ਕੀਤੀ ਜਾ ਰਹੀ ਹੈ ਔਰ ਇਹ ਉਸੇ ਸ਼ਰਾਰਤ ਦਾ ਮੂੰਹ ਤੋੜ ਜਵਾਬ ਜਿਹੜਾ ਹਿੰਦੁਸਤਾਨ ਦੀਆਂ ਮਿਜ਼ਾਈਲਾਂ ਨੇ ਜਿਹੜਾ ਉਹ ਦਿੱਤਾ ਹੈ, ਕਿਉਂਕਿ ਐਂਟੀ ਡਰੋਨ ਟੈਕਨੋਲੋਜੀ ਹਿੰਦੁਸਤਾਨ ਦੀ ਸਭ ਤੋਂ ਫਾਸਟ ਹੈ। ਡਰੋਨ ਨੂੰ ਵੇਖਦਿਆਂ ਉਹਨੂੰ ਨਿਊਟਰਲਾਈਜ਼ ਕਰਨ ਲਈ ਇਹਨਾਂ ਦੇ ਕੋਲ ਇੱਦਾਂ ਦੀ ਜਿਹੜੀ ਐਂਟੀ ਡਰੋਨ ਟੈਕਨੋਲੋਜੀ ਹੈ ਕਿ ਆਪਣੇ ਆਪ ਅੱਗ ਵਾਂਗੂ ਗੋਲੇ ਲਗਾਤਾਰ ਇੱਕ ਇੱਕ ਸੈਕਿੰਡ ਬਾਅਦ ਸੁੱਟਦੀ ਹੈ ਅਤੇ ਉਹ ਜਿਹੜਾ ਵਾ ਉਹਨੂੰ ਡਰੋਨ ਜਿਹੜਾ ਵਾ ਉਹ ਅੱਗੋਂ ਉੱਡਣ ਦੀ ਸ਼ਮਤਾ ਨਹੀਂ ਹੁੰਦੀ, ਉੱਥੇ ਡਿੱਗ ਜਾਂਦੇ ਆ। ਔਰ ਖਾਸ ਕਰਕੇ ਦੇਖੋ, ਜਦੋਂ ਜੰਗ ਦਾ ਮਾਹੌਲ ਹੋਵੇ, ਬਣਿਆ ਤਾਂ ਹੋਇਆ ਹੈ ਪੂਰਾ, ਔਰ ਜਲੰਧਰ ਅੰਮ੍ਰਿਤਸਰ ਕੋਈ ਜ਼ਿਆਦਾ ਫਾਸਲਾ ਨਹੀਂ ਹੈਗਾ, ਅੱਧੇ ਘੰਟੇ ਦਾ, ਅਗਰ ਹਵਾਈ ਰਨਵੇ ਦੇਖਿਆ ਜਾਵੇ ਤਾਂ 15 ਮਿੰਟ ਦਾ ਹੈਗਾ ਸਾਰਾ। ਅਤੇ ਇਸ ਕਰਕੇ ਬੜੀ ਕੋਸ਼ਿਸ਼ ਇਹਤਿਆਤ ਵੀ ਹੈ, ਬਲੈਕ ਆਊਟ ਵੀ ਕੀਤਾ ਗਿਆ ਰਾਤੀ ਜਲੰਧਰ ਦੇ ਵਿੱਚ। ਬਲੈਕ ਆਊਟ ਤੋਂ ਬਾਅਦ ਰਾਤ ਦੇ ਕਰੀਬ 9 ਵਜੇ, 9:30 ਬਲੈਕ ਆਊਟ ਕਰਤਾ ਗਿਆ। ਧਮਾਕਿਆਂ ਦੀਆਂ ਆਵਾਜ਼ਾਂ ਵੀ ਲੋਕਾਂ ਨੂੰ ਬਹੁਤ ਸੁਣੀਆਂ। ਕਰਤਾਰਪੁਰ ਦੇ ਵਿੱਚ ਲੋਕਾਂ ਨੂੰ ਬਹੁਤ ਸੁਣੀਆਂ, ਕਿਉਂਕਿ ਹਰੀਪੁਰ ਪੱਤੜ ਕਲਾਂ ਪਿੰਡ ਵਿੱਚ ਸ਼ੈਲਿੰਗ ਕਾਫੀ ਕੀਤੀ ਆ ਐਂਟੀ ਡਰੋਨ ਸਿਸਟਮ ਨੇ, ਬਹੁਤ ਜ਼ਿਆਦਾ ਗੋਲੇ ਸੁੱਟੇ ਨੇ ਉੱਧਰਲੇ ਪਾਸੇ। ਉੱਧਰ ਘੱਟੋ ਘੱਟ 30-30 40-40 ਧਮਾਕੇ ਸੁਣੇ ਗਏ ਆ। ਜਿਹੜੇ ਇੱਧਰਲੇ ਪਾਸੇ ਆਪਣਾ ਹੈਗਾ ਕਪੂਰਥਲਾ ਰੋਡ ਤੋਂ ਇੱਧਰਲੇ ਪਾਸੇ ਵੀ ਅਠੌਲੇ ਵਾਲੀ ਸਾਈਡ ਤੋਂ ਵੀ ਜਿਹੜੇ ਆ ਉਹ ਐਂਟੀ ਡਰੋਨ ਟੈਕਨੋਲੋਜੀ ਨੇ ਕਾਫੀ ਹਵਾ ਦੇ ਵਿੱਚ ਗੋਲੇ ਸੁੱਟੇ ਨੇ। ਅਤੇ ਮੈਨੂੰ ਕਹਿਣ ਦਾ ਇਹ ਮੇਰਾ ਮਕਸਦ ਹੈਗਾ ਕਿ ਸਾਡੀ ਜਿਹੜੀ ਸੈਨਾ ਹੈਗੀ ਹੈ, ਸਾਡੀ BSF ਹੈਗੀ ਹੈ, ਸਾਡੀ punjab police ਹੈ, ਉਹ ਪੂਰੀ ਚੌਕਸ ਹੈ, ਉਹ ਸਕਸ਼ਮ ਹੈ, ਪੂਰੀ ਤਿਆਰੀ ਕਰਕੇ ਬੈਠੀ ਹੈ। ਕਿਸੇ ਵੀ ਜਿਹੜਾ ਉਹਨਾਂ ਦੀ ਹਰਕਤ ਹੈ, ਉਹਨੂੰ ਕਾਮਯਾਬ ਨਹੀਂ ਹੋਣ ਦਿੱਤਾ ਜਾਵੇਗਾ।
ਡਾਕਟਰ ਸਾਹਿਬ, ਉਸ ਤੋਂ ਬਾਅਦ ਇਹ ਵੀ ਖਬਰਾਂ ਸੀ, ਕਹਿੰਦੇ ਕਿ ਜਦੋਂ ਇਹ ਹਮਲਾ ਮੁੱਕਿਆ ਤੇ ਭਾਰਤ ਨੇ ਨਾਲੋਂ ਨਾਲ ਜਵਾਬ ਵੀ ਦਿੱਤਾ। ਸੁਣਨ ਨੂੰ ਆਇਆ ਸੀ ਲਾਹੌਰ ਵਿੱਚ ਵੀ ਹਮਲਾ ਹੋਇਆ, ਸਿਆਲਕੋਟ ਹੋਇਆ, ਇਸਲਾਮਾਬਾਦ ਹੋਇਆ, ਐਵੇਂ ਹੋਇਆ ਵਾਪਰਿਆ ਕੁਝ?
ਦੇਖੋ, ਇਹ ਤਾਂ ਹਿੰਦੁਸਤਾਨ ਦੀਆਂ ਏਜੰਸੀਆਂ ਦੀਆਂ ਖਬਰਾਂ ਕਿ ਅਸੀਂ ਇਹ ਕੀਤਾ ਔਰ ਸਾਡੇ ਚੈਨਲਾਂ 'ਤੇ ਵੀ ਇਹ ਚੱਲ ਰਹੀਆਂ, ਕਿਉਂਕਿ ਪਾਕਿਸਤਾਨ ਦੇ ਉੱਧਰੋਂ ਕੋਈ ਅਥੈਂਟਿਕ ਖਬਰ ਤਾਂ ਆ ਨਹੀਂ ਰਹੀ, ਨਾ ਉਹਨਾਂ ਦੀ ਕਿਸੇ ਖਬਰ 'ਤੇ ਵਿਸ਼ਵਾਸ ਕੀਤਾ ਜਾ ਸਕਦਾ। ਹਿੰਦੁਸਤਾਨ ਦੀਆਂ ਜਿਹੜੀਆਂ ਨਿਊਜ਼ ਏਜੰਸੀਆਂ ਜੋ ਇੱਥੇ ਨਸ਼ਰ ਕਰ ਰਹੀਆਂ, ਉਹਨਾਂ ਨੂੰ ਅਸੀਂ ਦੇਖ ਰਹੇ ਹਾਂ, ਉਹਨਾਂ ਨੂੰ ਸੁਣ ਰਹੇ ਹਾਂ। ਉਹਨਾਂ ਦੇ ਵਿੱਚ ਤਾਂ ਇਹੀ ਹੈ ਕਿ ਲਾਹੌਰ ਹਮਲਾ ਹੋਇਆ, ਕਰਾਚੀ ਹਮਲਾ ਹੋਇਆ, ਸਿਆਲਕੋਟ ਹਮਲਾ ਹੋਇਆ ਔਰ ਇਹਦੇ ਬਾਰੇ ਅਥੈਂਟਿਸਿਟੀ ਤਾਂ ਹੈ ਨਹੀਂ ਗੀ ਬਈ, ਕਿਉਂਕਿ ਜੋ ਹਿੰਦੁਸਤਾਨ ਦੇ ਵਿੱਚ ਇਹ ਖਬਰਾਂ ਆ ਰਹੀਆਂ, ਹਜੇ ਤੱਕ ਮੈਨੂੰ ਲੱਗਦਾ ਅਥੈਂਟਿਕ ਇਹਦਾ ਪ੍ਰੈਸ ਨੋਟ ਵੀ ਜਿਹੜਾ ਜਾਂ ਪ੍ਰੈਸ ਬਰੀਫਿੰਗ ਉਹ ਵੀ ਨਹੀਂ ਹੋਈ। ਹੋ ਜਾਏਗੀ। ਜਿੰਨੇ ਹਮਲੇ ਹੋਏ ਆ ਲਗਾਤਾਰ, ਜਿਹੜੀ ਮੈਡਮ ਸੋਫੀਆ ਕੁਰੈਸ਼ੀ ਹੈ ਕਰਨਲ ਔਰ ਵਿਓਮਿਕਾ ਸਿੰਘ ਹੈ ਵਿੰਗ ਕਮਾਂਡਰ, ਉਹ ਰੋਜ਼ daily day to day briefing ਕਰਦੇ ਆ। ਅੱਜ ਦੀ ਬਰੀਫਿੰਗ ਹਜੇ ਆਈ ਨਹੀਂ, ਲੇਕਿਨ ਜੋ ਖਬਰਾਂ ਚੈਨਲਾਂ 'ਤੇ ਆ ਰਹੀਆਂ, ਜੋ ਸੋਸ਼ਲ ਮੀਡੀਆ 'ਤੇ ਚੱਲ ਰਹੀਆਂ, ਉਹਦੇ ਵਿਚਕਾਰ ਇਹ ਹੈਗਾ ਕਿ ਜਿਹੜੇ ਆ ਉੱਥੇ ਬੰਬਾਰੀ ਕੀਤੀ ਗਈ ਹੈ ਹਿੰਦੁਸਤਾਨ ਦੇ ਏਅਰਕ੍ਰਾਫਟ ਵੱਲੋਂ ਅਤੇ ਹਜੇ ਉਹਦੇ ਕੋਈ ਸਾਹਮਣੇ ਜਿਹੜੀ ਆ ਕਿਸੇ ਸਰਕਾਰ ਵੱਲੋਂ, ਹਿੰਦੁਸਤਾਨ ਦੀ ਹਕੂਮਤ ਵੱਲੋਂ, ਮੈਂ ਹਜੇ ਉਹਨੂੰ ਅਧਿਕਾਰਿਕ ਤੌਰ 'ਤੇ ਹਜੇ ਉਹਦੀ ਪੁਸ਼ਟੀ ਨਹੀਂ ਦੇਖੀ, ਨਾ ਮੈਂ ਸੁਣੀ ਹੈ।
ਡਾਕਟਰ ਸਾਹਿਬ, ਹੁਣ ਸਵਾਲ ਇਹ ਬਣਦਾ ਖਾਸ ਤੌਰ ਤੇ ਜਿਹੜੇ ਲੋਕ, ਜਿਹਨਾਂ ਲੋਕਾਂ ਨੇ ਕੱਲ੍ਹ ਉਹ ਧਮਾਕੇ ਸੁਣੇ ਹੈ, ਉਹ ਸੋਚ ਰਹੇ ਹੋਣਗੇ ਕਿ ਕਿਉਂਕਿ ਖਬਰਾਂ ਵੀ ਉਹਨਾਂ ਨੇ ਦੇਖੀਆਂ ਕਿ ਪਾਕਿਸਤਾਨ ਵੱਲ ਵੀ ਕਹਿੰਦੇ ਹਮਲਾ ਹੋਇਆ, ਉਹ ਫਿਰ ਸੁਭਾਵਿਕ ਹੈ ਕਿ ਦਿਮਾਗ 'ਚ ਆਉਂਦਾ ਕਿ ਹੁਣ ਜਵਾਬੀ ਪਾਕਿਸਤਾਨ ਵੀ ਕਰ ਸਕਦਾ। ਲੋਕ ਸਹਿਮੇ ਹੋਏ ਹੈ ਕਿ ਹੁਣ ਹੋਣ ਕੀ ਵਾਲਾ।
ਦੇਖੋ ਸਾਹਿਬ ਸਿੰਘ ਜੀ, ਲੋਕ ਬਹੁਤ ਸਹਿਮੇ ਹੋਏ, ਇਹਦੇ 'ਚ ਸ਼ੱਕ ਕੋਈ ਨਹੀਂ ਹੈ, ਕਿਉਂਕਿ ਸਾਡੀ ਸਰਹੱਦ ਪਾਕਿਸਤਾਨ ਦੇ ਨਾਲ ਹੈ 553 ਕਿਲੋਮੀਟਰ। ਅਸੀਂ ਤਾਂ ਚਲੋ ਫੇਰ ਉਰੇ ਦੁਆਬੇ ਦੇ ਧਰਤੀ ਦੇ ਰਹਿਣ ਵਾਲੇ ਹਾਂ, ਜਿਹੜੇ ਮਾਝੇ ਵਾਲੇ ਹੈ, ਮਾਝੇ ਵਾਲੇ ਤਾਂ ਲੱਗੇ ਹੀ ਉੱਥੇ ਬਾਰਡਰ ਦੇ ਨਾਲ ਹੈ, ਉਹਨਾਂ ਦੇ ਤਾਂ ਹਾਲਾਤ ਹੋਰ ਜ਼ਿਆਦਾ ਪੈਨਿਕ ਵਾਲੇ ਹੈ। ਮੈਂ ਤਾਂ ਦੁਆਬੇ 'ਚ ਵੀ ਦੇਖਿਆ ਕਈ ਵਪਾਰੀਆਂ ਨੂੰ, ਉਹਨਾਂ ਨੇ ਆਪਣਾ ਬੋਰੀਆ ਬਿਸਤਰਾ ਸਾਂਭਿਆ ਹੋਇਆ, ਕੋਈ ਹਿਮਾਚਲ ਨੂੰ ਦੌੜਿਆ ਹੋਇਆ, ਕੋਈ ਬੰਬੇ ਨੂੰ ਫਲਾਈਟਾਂ ਫੜ ਕੇ ਨਿਕਲ ਰਿਹਾ। ਇੰਨੀ ਘਬਰਾਉਣ ਵਾਲੀ ਗੱਲ ਨਹੀਂ ਹੈਗੀ, ਕਿਉਂਕਿ ਹਿੰਦੁਸਤਾਨ ਦੀ ਫੌਜ ਬੜੀ ਸਕਸ਼ਮ ਹੈ। ਇੰਨਾ ਨਹੀਂ ਹੈਗਾ ਕਿ ਬਾਰਡਰ ਕ੍ਰੋਸ ਕਰਕੇ ਏਅਰਕ੍ਰਾਫਟ ਇੱਧਰ ਆ ਜਾਣਗੇ ਅਤੇ ਕੋਈ ਸਾਡੇ ਨਾਲ ਆ ਕੇ ਬੰਬਾਰੀ ਕਰ ਜਾਣਗੇ। ਅਤੇ ਨਾ ਇੱਥੇ ਹਿੰਦੁਸਤਾਨ ਦੀ ਸੈਨਾ ਬਰਦਾਸ਼ਤ ਕਰਦੀ ਹੈ, ਨਾ BSF ਬਰਦਾਸ਼ਤ ਕਰੇਗੀ। ਸਾਡੇ ਉੱਥੇ ਟੈਂਕ, ਸਾਡੀ ਐਂਟੀ ਮਿਜ਼ਾਈਲਸ ਸਾਰੀਆਂ ਤੈਨਾਤ ਖੜ੍ਹੀਆਂ ਹੋਈਆਂ। ਅਸੀਂ ਲਗਾਤਾਰ ਉਹਨਾਂ ਨੂੰ ਦੇਖ ਵੀ ਰਹੇ ਹਾਂ, ਵੀਡੀਓਜ਼ ਵੀ ਆ ਰਹੀਆਂ ਹੈਗੀਆਂ ਔਰ ਪੂਰੀ ਸੈਨਾ ਦੇ ਵਿੱਚ ਅਲਰਟ ਹੈਗਾ। ਇਹ ਸਾਡੀ ਸੈਨਾ ਉੱਦਾਂ ਵੀ ਸਕਸ਼ਮ ਹੈ, ਪਾਕਿਸਤਾਨ ਤੋਂ ਬਹੁਤ ਅੱਗੇ ਹੈਗੀ ਹੈ, ਐਡੀ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ। ਹਾਂ, ਜਿਹੜੀਆਂ ਹਜੇ ਡਰੋਨ ਦੇ ਨਾਲ ਹਮਲੇ ਹੋ ਰਹੇ ਆ, ਡਰੋਨ ਦੇ ਨਾਲ ਹਮਲਿਆਂ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਸਾਡੇ ਜਿਵੇਂ ਕੱਲ ਉੱਥੇ ਪਠਾਨਕੋਟ ਕੀਤਾ ਗਿਆ, ਗੁਰਦਾਸਪੁਰ ਕੀਤਾ ਗਿਆ, ਏਅਰਬੇਸ 'ਤੇ ਕੀਤਾ ਗਿਆ ਪਠਾਨਕੋਟ, ਤਿਬੜੀ ਜਿਹੜਾ ਹੈੱਡਕੁਆਟਰ ਹੈਗਾ ਉੱਥੇ ਮੈਂ ਖਬਰ ਸੁਣ ਰਿਹਾ ਸੀ ਕਿਤੇ ਬਈ ਉੱਥੇ ਵੀ ਕੱਲ ਡਰੋਨ ਭੇਜੇ ਗਏ। ਜਿੱਥੇ ਜਿੱਥੇ ਆਰਮੀ ਦੇ ਹੈੱਡਕੁਆਟਰਸ ਹੈ, ਸਾਡੇ ਏਅਰ ਫੋਰਸ ਦੇ ਹੈੱਡਕੁਆਟਰਸ ਹੈ, ਕਿਉਂਕਿ ਜਲੰਧਰ ਦੇ ਵਿੱਚ ਏਅਰ ਫੋਰਸ ਆਦਮਪੁਰ ਦਾ ਹੈੱਡਕੁਆਟਰ ਵੀ ਹੈਗਾ, ਜਿੱਥੋਂ ਪੰਜਾਬ ਦੇ ਵਿੱਚ ਹਲਵਾਰਾ, ਪਠਾਨਕੋਟ ਅਤੇ ਜਿਹੜਾ ਜਲੰਧਰ, ਇਹ ਤਿੰਨ ਏਅਰ ਬੇਸ ਹੈ। ਏਅਰ ਬੇਸ ਜਲੰਧਰ ਵੀ ਹੈਗਾ। ਇੱਥੋਂ ਹੀ ਐਂਟੀ ਸਟ੍ਰਾਈਕ ਮਿਜ਼ਾਈਲਸ ਜਿਹੜੀਆਂ ਪਾਕਿਸਤਾਨ ਨੂੰ ਗਈਆਂ, ਜਿਨ੍ਹਾਂ ਨੇ ਸਟ੍ਰਾਈਕ ਕੀਤਾ। ਇਸ ਕਰਕੇ ਜਲੰਧਰ ਦੇ ਵਿੱਚ ਉੱਦਾਂ ਸੁਰੱਖਿਆ ਜ਼ਿਆਦਾ, ਲੋਕ ਇੱਥੇ ਚੁਕੰਨੇ ਨੇ, ਸੁਰੱਖਿਆ ਬਲ ਚੁਕੰਨੇ ਨੇ, ਸੈਨਾ ਦਾ ਹੈੱਡਕੁਆਟਰ ਇੱਥੇ ਹੈ ਵਜਰ ਕੋਰ ਦਾ, ਪੂਰੀ ਤਿਆਰੀ ਹੈ। ਕਿਸੇ ਦੀ ਇੰਨੀ ਹਿੰਮਤ ਨਹੀਂ ਹੈਗੀ ਕਿ ਉਹ ਆ ਕੇ ਏਅਰ ਸਟ੍ਰਾਈਕ ਕਰ ਜਾਣ ਅਤੇ ਇੱਥੇ ਕੋਈ ਜਵਾਬ ਨਾ ਮਿਲੇ। ਪਹਿਲੀ ਗੱਲ ਹੈ ਕਿ ਬਾਰਡਰ ਕ੍ਰੋਸ ਕਰਦਿਆਂ ਹੀ ਉਹਨੂੰ ਨਿਊਟਰਲਾਈਜ਼ ਕਰਤਾ ਜਾਊਗਾ, ਐਡੀ ਵੀ ਕੋਈ ਹਿੰਮਤ ਨਹੀਂ ਹੈਗੀ ਕਿ ਇੱਥੇ ਤੱਕ ਆ ਜਾਣ।
ਮੈਂ ਡਾਕਟਰ ਸਾਹਿਬ ਅੰਤਲਾ ਸਵਾਲ ਪੁੱਛੂੰਗਾ, ਅੱਜ ਦੇ ਬਾਰੇ ਗੱਲ ਕਰਾਂਗੇ, ਕਿਉਂਕਿ ਅੱਜ ਵੀ ਸਵੇਰ ਤੋਂ ਇਹ ਖਬਰਾਂ ਚੱਲ ਗਈਆਂ। ਇਨਫੈਕਟ 9 ਵਜੇ ਤੋਂ ਇਹ ਚਰਚਾ ਸੀ ਕਿ ਮੋਹਾਲੀ, ਚੰਡੀਗੜ੍ਹ ਦੇ ਵਿੱਚ ਵੀ ਅਲਰਟ ਕਰ ਦਿੱਤਾ ਗਿਆ, ਪੰਚਕੁਲੇ ਵੀ ਹੋ ਗਿਆ ਆਫਟਰਵਰਡਸ, ਮਤਲਬ ਸਾਇਰਨਸ ਵੱਜਣ ਲੱਗ ਗਏ। ਕੀ ਕੀ ਸਥਿਤੀ ਹੈ ਇਸ ਵੇਲੇ ਦੀ?
ਦੇਖੋ, ਤਿਆਰੀ ਤਾਂ ਹਰ ਵੇਲੇ ਰਹਿਣੀ ਚਾਹੀਦੀ ਯਾਰ। ਮੈਂ ਤਾਂ ਇਹ ਗੱਲ ਕਹਿਣਾ ਚਾਹੁੰਦਾ ਵੀ ਤਿਆਰੀ ਹਰ ਵੇਲੇ ਰਹਿਣੀ ਚਾਹੀਦੀ, ਤਿਆਰੀ ਦੇ ਵਿੱਚ ਕੋਈ ਕਮਜ਼ੋਰੀ ਨਹੀਂ ਹੋਣੀ ਚਾਹੀਦੀ, ਕਿਉਂਕਿ ਸਾਡਾ ਪੰਜਾਬ ਹੈ ਹੀ ਸਰਹੱਦ ਦੇ ਉੱਤੇ ਆ। ਕਿਸੇ ਟਾਈਮ ਵੀ ਪਾਕਿਸਤਾਨ ਫਰਸਟ੍ਰੇਟ ਹੋਇਆ ਪਿਆ, ਉਹਨਾਂ ਦੀ ਪਾਕ ਰੇਂਜਰਸ ਡੈਸਪਰੇਟ ਹੋਏ ਪਏ ਨੇ, ਗੁੱਸੇ ਦੇ ਵਿੱਚ ਕੋਈ ਕਦਮ ਚੁੱਕ ਲੈਂਦੇ ਆ। ਘੱਟੋ ਘੱਟ ਸਾਡੀ ਤਿਆਰੀ ਤਾਂ ਹੋਵੇ। ਹੁਣ ਮੰਨ ਲਓ ਜੇ ਬਲੈਕ ਆਊਟ ਹੋ ਰਿਹਾ, ਇਹ ਬਲੈਕ ਆਊਟ ਸਿਰਫ ਤੇ ਸਿਰਫ ਤਿਆਰੀਆਂ ਲਈ ਹੈ ਬਈ ਜੇ ਕੱਲ੍ਹ ਨੂੰ ਕਿਤੇ ਏਅਰਕ੍ਰਾਫਟ ਭੁਲੇਖੇ ਨਾਲ, ਗਲਤੀ ਨਾਲ ਨਿਕਲ ਵੀ ਆਵੇ ਕੋਈ, ਤੇ ਇੱਥੇ ਬਲੈਕ ਆਊਟ ਕਰਨਾ, ਸਿਵਲ ਡਿਫੈਂਸ ਕਰਨਾ, ਤਿਆਰੀਆਂ ਕਰਨੀਆਂ, ਇਹ ਸਾਰੀਆਂ ਚੀਜ਼ਾਂ ਤਿਆਰ ਰਹਿਣ। ਔਰ ਇਸੇ ਕਰਕੇ ਮੋਹਾਲੀ, ਚੰਡੀਗੜ੍ਹ, ਕੱਲ੍ਹ ਹੁਣ ਦਿੱਲੀ ਦਾ ਇੰਡੀਆ ਗੇਟ ਵੀ ਖਾਲੀ ਕਰਾਇਆ ਗਿਆ। ਇਹ ਸਾਰੀ ਜਗ੍ਹਾ ਤਿਆਰੀ ਹੁੰਦੀ ਹੈ ਕਿ ਇਹਨੂੰ ਐਕਸਾਈਜ਼ ਕਹਿੰਦੇ ਆ, ਪ੍ਰੀ ਜਿਹੜੀ ਆ ਵਾਰ ਐਕਸਾਈਜ਼ ਹੁੰਦੀ ਆ ਉਹਦੇ ਲਈ, ਤਾਂ ਕਿ ਆਮ ਲੋਕਾਂ ਨੂੰ ਜਾਗਰੂਕ ਕੀਤਾ ਜਾ ਸਕੇ। ਸਾਡੇ ਇੱਥੇ ਮੌਕ ਡਰਿਲ ਵੀ ਹੋਈਆਂ, ਸਿਵਲ ਡਿਫੈਂਸ ਵਾਲਿਆਂ ਨੇ ਵੀ ਕੀਤੀਆਂ। ਉਹ ਇਸੇ ਕਰਕੇ ਕੀਤੀਆਂ ਤਾਂ ਕਿ ਇਹ ਸਾਰੇ ਇਕੱਠੇ ਹੋ ਜਾਣ, ਇਕੱਠੇ ਹੋ ਕੇ ਲੋਕਾਂ ਨੂੰ ਪਤਾ ਹੋਵੇ ਕਿ ਇੱਕ ਦੂਜੇ ਦਾ ਹੱਥ ਫੜ ਕੇ ਅਸੀਂ ਕਿਵੇਂ ਮੁਕਾਬਲਾ ਕਰਨਾ, ਜੇ ਕੋਈ ਆਪਦਾ ਆ ਜਾਵੇ, ਜੇ ਕੋਈ ਹਮਲਾ ਹੋ ਜਾਵੇ ਤਾਂ ਕਿਵੇਂ ਮੁਕਾਬਲਾ ਕਰਨਾ। ਤਿਆਰੀ ਜਿਹੜੀ ਆ ਉਹਦੀ, ਹੁਣ ਦੇਖੋ ਜਦੋਂ ਸੀਜ਼ਨ ਆਉਂਦਾ ਬਰਸਾਤ ਦਾ, ਪਹਿਲਾਂ ਮਲੇਰੀਏ ਬਾਰੇ ਲੋਕ ਜਿਹੜਾ ਹੈਲਥ ਡਿਪਾਰਟਮੈਂਟ ਜਾਗਰੂਕ ਕਰਦਾ ਸਾਰਿਆਂ ਨੂੰ ਬਈ ਤੁਸੀਂ ਜਿਹੜਾ ਡੇਂਗੂ ਫੈਲਣ ਵਾਲਾ, ਪਾਣੀ ਨਾ ਰੱਖੋ ਜੀ, ਉਹ ਨਾ ਕਰੋ ਜੀ। ਇਹ ਸਾਰੀਆਂ ਮਹਾਂਮਾਰੀ ਤੋਂ, ਬਿਮਾਰੀਆਂ ਤੋਂ ਜੇ ਹੈਲਥ ਡਿਪਾਰਟਮੈਂਟ ਸਾਨੂੰ ਅਗਾਹ ਕਰਦਾ, ਆਰਮੀ ਵਾਲੇ ਵੀ ਸਾਨੂੰ ਤਿਆਰ ਕਰਦੇ ਆ ਬਈ ਜੇ ਕੋਈ ਇੱਦਾਂ ਦੀ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਤਿਆਰ ਬਰ ਤਿਆਰ ਰਹੋ, ਆਪਣੇ ਆਪ ਨੂੰ ਬਚਾਉਣ ਲਈ, ਘੱਟੋ ਘੱਟ ਆਂਢੀਆਂ ਗੁਆਂਢੀਆਂ ਨੂੰ ਬਚਾਉਣ ਲਈ ਤੁਸੀਂ ਆਪਣੀ ਕਮਰ ਕੱਸ ਕੇ ਰਹੋ।
ਠੀਕ, ਬਿਲਕੁਲ। ਇਹ ਸਿਚੁਏਸ਼ਨ ਫਿਲਹਾਲ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਦੱਸਦੇ ਰਵਾਂਗੇ। ਬਣੇ ਰਹੋ one india punjabi.